ਆ ਨਾ, ਵੀਹ ਕਿੱਲੋ ਤੇ ਕਿਸੇ ਥੱਲੇ ਹੈ ਹੀ ਨਹੀਂ ਅੱਜ, ਭਾਵੇਂ ਵਿਚਾਰੀ ਐਡੀ ਆ ਕੋਈ ਤੇ ਭਾਵੇਂ ਮੇਰੇ ਜਿੱਡੀ ਆ, ਉਹ ਹਰ ਕੋਈ ਵੀਹ ਕਿੱਲੋ ਹੀ ਦਿੰਦੀ ਆ, ਵੀਹ ਕਿੱਲੋ ਹੀ ਦਿੰਦੀਆਂ।
ਠੀਕ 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 ਹੈ। ਹਾਂ ਹਾਂ ਹਾਂਜੀ।
ਕੋਈ ਆਪਦੀ ਸਮਝ ਕਰੇ, ਸੋਹਣੀ ਆ, ਸੋਲਾਂ ਸਤਾਰਾਂ ਕਿੱਲੋ ਚਵਾਇਆ ਹੋਊਗਾ। ਇਹਦਾ ਬਾਈ ਹਜ਼ਾਰ ਜੇ ਤੇ ਵੀਹ ਹਜ਼ਾਰ ਦੀ ਦੇ ਦਾਂਗੇ।
ਬੜਾ ਸੋਚ ਕੇ ਦੱਸਦੇ ਆ, ਕੀ ਗੱਲ ਕੀ ਆ?
ਨਹੀਂ, ਐਵੇਂ ਵੱਡੇ ਜੇ ਮੁੱਲ ਕਰੀਏ, ਤੀਹ ਹਜ਼ਾਰ ਜੇ ਇਹ ਪੰਜੀ ਦੀ ਦੇਣੀ ਜੇ, ਫੇਰ ਹਜ਼ਾਰ ਛੱਡ ਦਾਂਗੇ, ਚੌਵੀ ਦੀ ਦੇਣੀ।
ਠੀਕ ਆ।
ਵੀਰ ਹੋਰ ਦੋ ਹਜ਼ਾਰ ਲਾਗੋ ਮੇਰੇ ਵਰਗਾ ਕਹਿ ਦੂ ਬਾਈ ਦੀ ਦੇ ਦਾਂਗੇ, ਤੇ ਗੱਲ ਹੀ ਆਪਾਂ ਓਡੀ ਕੁ ਕਰੀਏ।
ਹੂੰ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਹਾਂ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਬੱਜੂਮਾਨ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ। ਇਸ ਘਰ 'ਚੋਂ ਆਪਣੀ ਪਹਿਲੀ ਵੀਡੀਓ ਬਣਨ ਜਾ ਰਹੀ ਆ। ਵੀਰ ਹੋਣਾਂ ਨੇ ਟੋਟਲ ਛੇ ਵੈੜਾਂ ਸੇਲ ਕਰਨੀਆਂ, ਜਿਨ੍ਹਾਂ ਵਿੱਚ ਦੋ ਵੈੜਾਂ ਗੱਭਣਾਂ ਤੇ ਆਹ ਜਰਸੀ ਆ ਜਿਹੜੀ ਤੋਕੜ ਗੱਭਣ, ਤੇ ਤਿੰਨ ਤਾਜ਼ੀਆਂ ਸੂਈਆਂ। ਟੋਟਲ ਛੇ ਵੈੜਾਂ ਸੇਲ ਕਰਨੀਆਂ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਇਹ ਆ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਵੀਰ ਹੋਣਾਂ ਨਾਲ ਗੱਲਬਾਤ ਕਰਾਵਾਂਗੇ, ਸਾਰੀਆਂ ਵੈੜਾਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਚਾਲ ਆ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਬਸ ਕਿਰਪਾ ਸਤਿਗੁਰ ਦੀ, ਤੁਸੀਂ ਸੁਣਾਓ ਕੀ ਹਾਲ ਜੇ?
ਵਧੀਆ, ਚੜ੍ਹਦੀ ਕਲਾ ਜੀ।
ਚਲੋ ਵਧੀਆ ਚਾਹੀਦਾ।
ਪਹਿਲੀ ਵੀਡੀਓ ਬਣਨ ਲੱਗੀ ਤੁਹਾਡੀ ਹੈ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਮਾਲ ਕਿੰਨੀਆਂ ਆਪਣੇ ਕੋਲ, ਵੈੜਾਂ ਕਿੰਨੀਆਂ ਵਾ?
ਇਸ ਟਾਈਮ ਵੀਰ ਜੀ ਛੇ ਵੈੜਾਂ ਜੇ। ਹਾਂਜੀ, ਮੱਝਾਂ ਹੀ ਦੋ ਸੇਲ ਹੋ ਗਈਆਂ ਜੇ ਤੇ ਆਉਣੇ ਲਏ ਬਾਹਰ ਡੰਗਰ, ਗਾਵਾਂ ਵੀ ਮੱਝਾਂ ਵੀ ਲਈਆਂ ਤੇ ਹੁਣ ਲੇਟ ਹੋ ਜਾਣੀਆਂ ਵਾ।
ਛੇ ਵੈੜਾਂ। ਠੀਕ ਆ। ਹਾਂਜੀ, ਠੀਕ ਆ
ਤੇ ਚਲੋ ਜੇ ਆਪਣੇ ਵਧੀਆ ਮਾਲਕ ਦੀ ਕਿਰਪਾ ਨਾਲ ਕੰਮ ਤੁਰ ਪਿਆ ਤੇ ਫਿਰ ਤੀਜੇ ਦਿਨ ਬਾਅਦ ਵੀਡੀਓ ਪਾਇਆ ਕਰਾਂਗੇ।
ਜੀ। ਤੇ ਤਾਜ਼ੀਆਂ ਸੂਈਆਂ ਕਿੰਨੀਆਂ?
ਹਾਂ, ਤੀਜੇ ਦਿਨ ਪਾਇਆ। ਤਿੰਨ ਤਾਜ਼ੀਆਂ ਸੂਈਆਂ ਜੇ ਤੇ ਦੋ ਗੱਬਣਾ ਜੇ, ਇੱਕ ਤੋਕੜ ਗੱਬਣ ਜੇ।
ਠੀਕ ਆ। ਇੱਕ ਤੋਕੜ ਗੱਭਣ।
ਹਾਂਜੀ, ਤੋਕੜ।
ਤੇ ਮੁੱਲ ਕਿੱਥੋਂ ਲੈ ਕੇ ਕਿੱਥੋਂ ਤੱਕ ਆ ਆਪਣੇ?
ਇਹ ਨਾਲੋਂ ਨਾਲ ਕੱਲੀ ਕੱਲੀ ਦੀ ਡਿਟੇਲ ਦੇਈ ਜਾਂਦੇ ਜੇ।
ਮਾੜਾ ਜਿਹਾ ਆਈਡੀਆ ਦੇ ਦਿਓ, ਕਈ ਵਾਰ ਨਾ ਸ਼ੁਰੂਆਤ 'ਚ ਹੀ ਦੱਸ ਦਈਏ ਵੀ ਆਪਾਂ ਇੰਨੇ ਤੋਂ ਸ਼ੁਰੂ ਹੋ ਕੇ ਤੇ ਇੰਨੇ ਤੱਕ ਲਾਸਟ ਆ।
ਆਪਾਂ ਸੱਠ ਤੋਂ ਬਾਹਰ ਨਹੀਂ ਜੇ ਜਾਣਾ, ਸੱਠ ਤੋਂ ਅੰਦਰ ਅੰਦਰ ਹੀ ਆ ਵੈੜਾਂ।
ਅੱਛਾ, ਅੰਦਰ ਹੀ ਰਹਿਣਾ। ਠੀਕ ਆ।
ਹਾਂਜੀ, ਵੈੜਾਂ ਸਾਰੀਆਂ ਚੰਗੀਆਂ।
ਤੇ ਵਹਿੜਾਂ ਵੀ ਚੰਗੀਆਂ। ਠੀਕ ਆ।
ਹਾਂਜੀ ਹਾਂਜੀ।
ਐਡਰੈਸ ਦੱਸ ਦਿਓ ਵੀਰ ਜੀ ਆਪਣਾ।
ਆਪਣਾ ਜ਼ਿਲ੍ਹਾ ਗੁਰਦਾਸਪੁਰ ਜੇ ਤੇ ਤਹਿਸੀਲ ਬਟਾਲਾ ਤੇ ਪਿੰਡ ਬੱਜੂਮਾਨ ਜੇ ਤੇ ਨੇੜੇ ਅੱਡਾ ਪੈਂਦਾ ਆਪਣਾ ਜੈਂਤੀਪੁਰ ਜੇ।
ਜੀ ਜੀ ਜੀ। ਠੀਕ ਆ।
ਜੈਂਤੀਪੁਰ ਆਪਾਂ ਨੂੰ ਸਾਰਾ ਇੱਕ ਕਿਲੋਮੀਟਰ ਆ।
ਇੱਕ ਕਿਲੋਮੀਟਰ।
ਹਾਂਜੀ, ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਹਾਈਵੇ ਨਾ, ਹਾਂਜੀ, ਇਹਦੇ ਉੱਪਰ ਹੀ ਅੱਡਾ ਜੈਂਤੀਪੁਰ ਜੀ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਨਾਮ ਕੀ ਹੈ ਵੀਰ ਜੀ ਆਪਣਾ?
ਨਾਮ ਆਪਣਾ ਗੁਰਜਿੰਦਰ ਜੀ।
ਠੀਕ ਆ। ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਜੇ ਪਚਾਨਵੇਂ ਨੌ ਅਠਾਈ ਪੰਦਰਾਂ ਛੇ ਪਝੱਤਰ।
ਠੀਕ ਆ, ਸਹੀ ਆ।
ਹਾਂਜੀ
ਤੇ ਸ਼ੁਰੂਆਤ ਆਪਾਂ ਤਾਜੀ ਸੂਈ ਵੈੜ ਤੋਂ ਕਰੀਏ ਹਨਾ।
ਹਾਂਜੀ।
ਸੂਆ ਵੀਰ ਜੀ ਕਿੰਨਵਾਂ ਇਹਦਾ?
ਇਹ ਵੈਰ ਦੂਜਾ ਸੂਆ ਜੀ।
ਦੂਜਾ ਸੂਆ ਸੂਈ ਆ ਤੇ
ਹਾਂਜੀ ਹਾਂਜੀ। ਇਹ ਵੀਰ ਸਾਰੀਆਂ ਵੈੜਾਂ ਆਪਣੀਆਂ ਮੁੱਲ ਦੀਆਂ, ਸਿਰਫ ਇਹ ਇਕੱਲੀ ਵੈੜ ਆਪਦੇ ਘਰ ਦੀ ਸਾਡੀ ਵੈੜ ਆਹ ਘਰ ਦੀ ਆ, ਜਰਸੀ ਕ੍ਰਾਸ ਚ ਆ ਗਈ।
ਘਰ ਦੀ ਆ, ਜਰਸੀ ਕ੍ਰੋਸ ਦੇ ਵਿੱਚ ਆ ਜਾਂਦੀ ਹਨਾ।
ਹਾਂਜੀ, ਵੱਛਾ ਜੀ।
ਤੇ ਬੱਚਾ ਕੀ ਮਗਰ? ਨਾੜੂ ਦੇ ਬੱਚਾ ਵਾ।
ਹਾਂਜੀ,
ਉਹ ਨਾੜੂ ਸਾਹਮਣੇ ਦਿਖਦਾ ਹੋਣਾ ਤੁਹਾਨੂੰ। ਠੀਕ ਆ, ਵੇਖ ਲਓ ਜੀ, ਬੱਚਾ ਮਗਰ ਆ ਤੇ ਥਣ ਵੇਖੋ, ਬਹੁਤ ਹੀ ਸੋਹਣਾ ਮੁੱਠੀ ਦੀ ਚਵਾਲ ਆ ਲੱਗਾ ਤੇ ਚਾਰੇ ਥਣ ਇੱਕੋ ਜਿਹੇ ਆ ਤੇ ਭਲਾਂ ਪਈਆਂ ਜੇ ਵੈੜ ਨੂੰ।
ਇਹ ਕੱਲ ਹੀ ਸੂਈ ਜੀ।
ਕੱਲ ਹੀ ਸੂਈ ਆ। ਸੂਆ ਪਹਿਲਾ, ਦੂਜਾ ਸੂਆ।
ਦੂਜਾ ਦੂਜਾ ਜੀ, ਦੂਜਾ ਸੂਆ, ਦੂਜਾ ਸੂਆ।
ਠੀਕ ਆ ਜੀ।
ਹਾਂਜੀ, ਦੰਦਾਂ ਜੀ ਹੋਣੀ ਛੇ ਦੰਦ ਹੋਣੀ ਜੀ, ਛੇ ਦੰਦ।
ਛੇ ਦੰਦ ਹੋਣੀ। ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਕੱਲ ਹੀ ਸੂਈ ਜੀ, ਕੱਲ ਸੂਈ ਜੀ।
ਕੱਲ ਸੂਈ ਆ। ਤੇ ਕਿੰਨਾ ਕਾ ਬੋਲਾ ਇਹਦੇ ਕੋਲ?
ਇਹ ਪੂਰੀ ਵੀਰ ਜੀ ਖਾਲੀ ਨਹੀਂ ਕੀਤੀ ਆ, ਸ਼ਾਮ ਨੂੰ ਕਰਾਂਗੇ ਤੇ ਸਵੇਰੇ ਬੱਚੇ ਨੂੰ ਪਿਆਲ ਕੇ ਚਾਰ ਪੰਜ ਕਿਲੋ ਚੋਇਆ ਆ, ਚਾਰ ਪੰਜ ਕਿਲੋ ਦਸਾਂ ਤੋਂ ਬਾਹਰ ਆ ਕੇ ਬੋਲਾ।
ਚਾਰ ਪੰਜ ਕਿਲੋ ਚੋਇਆ।
ਤੇ ਇਹਦਾ ਰਿਕਾਰਡ ਆ ਕਿ ਹੋਰ ਤੇ ਗਾਰੰਟੀ ਕਿ ਇਹਦੀ ਪੱਕਾ ਪਤਾ ਨਹੀਂ ਜੇ, ਇੱਕੋ ਵੀਹ ਕਿਲੋ ਪਹਿਲਣ ਕੋ ਚੋਇਆ ਦੁੱਧ, ਵੀਹ ਕਿਲੋ ਪਹਿਲਣ ਕੋ ਦੁੱਧ ਚੋਇਆ ਇਹਦੇ।
ਠੀਕ ਆ, ਦਸਾਂ ਤੋਂ ਬਾਹਰ ਹੀ। ਅੱਛਾ, ਵੀਹ ਕਿਲੋ ਤੁਸੀਂ ਚੋਇਆ ਵਾ। ਠੀਕ ਆ, ਬਾਕੀ ਸੂਈ ਅਜੇ ਤਾਜੀ ਤਾਂ ਥੋੜਾ ਜਿਹਾ ਲੱਪੇ ਲੁੱਪੇ ਜਿਹਾ ਹਨਾ।
ਤਾਜੀ ਥੋੜਾ ਜਿਹਾ ਲੱਪਾ ਲੁੱਪਾ ਲੱਪਾ ਲੁੱਪਾ ਆ ਜਾਂਦਾ ਡੱਬੇ।
ਤੋਰੀਏ ਨੂੰ ਵੀਰ ਜੀ, ਕੁਆਲਿਟੀ ਚੈੱਕ ਕਰ ਲਓ। ਬਾਕੀ ਇਹ ਜਿਹੜੀ ਵੈੜ ਆ ਨਾ, ਇਹਦਾ ਦੁੱਧ ਚਿੱਟਾ ਹੋਣਾ ਵਾ ਤੇ ਕੁਆਲਿਟੀ ਜਿਹੜੀ ਆ ਦੁੱਧ ਦੀ ਉਹ ਮੱਝਾਂ ਵਾਲੀ ਆ, ਤੇ ਫੈਂਡ ਵੀ ਚੰਗੀ ਹੋਣੀ ਆ ਤੇ ਸੋਹਣੀ ਸੁਨੱਖੀ ਪੂਰੀ ਆ। ਥਣ ਵੀ ਚੈੱਕ ਕਰ ਲਓ, ਹਵਾਨਾ ਚੈੱਕ ਕਰ ਲਓ ਜੀ, ਬੜਾ ਸੋਹਣਾ ਤਿਆਰ ਕੀਤਾ। ਆਹ ਵੇਖੋ ਜੀ, ਬਾਕੀ ਲਿੱਸੀ ਨਾ ਕੋਈ ਵੀ ਵੀਰ ਸਮਝੇ, ਤਾਜੀ ਸੂਈ ਦਾ ਕਰਕੇ ਥੋੜਾ ਜਿਹਾ ਲੱਪੇ ਦੇ ਵਿੱਚ ਆਈ ਆ, ਵੀਰ ਦੱਸਦਾ ਵਾ। ਲੈ ਜਾਓ। ਬਾਕੀ ਬੇਲ ਕਾਫੀ ਲੰਮੀ ਆ ਵੈੜ ਦੀ, ਐ ਸੋਹਣਾ ਹਵਾਨਾ, ਕੋਈ ਟੁੱਟਵਾਂ ਹਵਾਨਾ ਨਹੀਂਗਾ, ਜਿੰਨਾ ਅੱਗੇ ਨੂੰ ਓਨਾ ਪਿੱਛੇ ਨੂੰ ਆ ਜੀ।
ਹਾਂ,
ਵੇਖੋ, ਤੇ ਬੱਚਾ ਵੀ ਅਜੇ ਨਾੜੂ ਦੇ ਆ।
ਸਾਰੇ ਡੰਗਰ ਆਪਣੇ ਸੀਲ ਸਲੱਗ, ਜਿਹਦੇ ਮਰਜ਼ੀ ਬਹਿ ਜਾਓ, ਜਿੱਦਾਂ ਮਰਜ਼ੀ ਥੱਲੇ, ਜਿਹੜੇ ਮਰਜ਼ੀ ਡੰਗਰ।
ਠੀਕ ਆ। ਚਵਾਈ ਵੀਰ ਜੀ ਰੱਸੀ ਪਾ ਕਰਦੇ ਕਿੱਦਾਂ ਜੀ?
ਨਹੀਂ ਨਹੀਂ, ਕਿਸੇ ਡੰਗਰ ਨੂੰ ਰੱਸੀ ਨਹੀਂ ਪਾਈ, ਸਾਰੇ ਇਦਾਂ।
ਠੀਕ ਆ, ਸਹੀ ਆ। ਤਾਂ ਥਣਾ ਦਾ ਕੋਈ ਵਾਧ ਘਾਟ ਤਾਂ ਨਹੀਂ ਹੈਗੀ ਵੀਰ ਜੀ?
ਨਾ ਨਾ, ਉਹ ਵੀਰ ਜੀ ਦੱਸੀ ਜਾਵਾਂਗੇ, ਜਿਹੜੇ ਡੰਗਰ 'ਚ ਜਿਹੜੀ ਪ੍ਰੋਬਲਮ ਹੋਊ ਨਾਲ ਨਾਲ ਦੱਸਾਂਗੇ, ਉਹ ਦੱਸਾਂਗੇ।
ਠੀਕ ਆ, ਜਿਹੜੇ ਠੀਕ ਆ ਜੀ, ਫਾਇਦਾ ਹੀ ਤਾਂ ਵਾ ਜੇ ਆਪਾਂ ਸੱਚ ਬੋਲ ਕੇ ਦਵਾਂਗੇ ਨਾ,
ਉਹ ਨਾ ਕਿ ਅੱਡਾ ਬਣਾਉਂਦਿਆਂ ਬੜਾ ਟਾਈਮ ਲੰਘ ਜਾਂਦਾ ਜੀ, ਤੇ ਡੰਗਰ ਉਹੀ ਨਾ, ਤੇ ਅੱਡਾ ਖਰਾਬ ਕਰਨ ਲੱਗੇ ਇੱਕ ਡੰਗਰ ਹੀ ਬੜਾ, ਇੱਕ ਡੰਗਰ ਹੀ ਬੜਾ ਅੱਡਾ ਖਰਾਬ।
ਬਹੁਤ ਲੱਗ ਜਾਂਦਾ, ਇੱਜ਼ਤ ਬਣਾਉਣੀ ਬਹੁਤ ਔਖੀ ਵੀਰ ਜੀ। ਬਿਲਕੁਲ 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 ਠੀਕ ਆ।
ਹਾਂਜੀ,
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਤੇ ਵੀਰ ਜੀ ਪੈਂਹਠ ਹਜ਼ਾਰ ਜੇ, ਤੇ ਸੱਠ ਦੀ ਦੇ ਦਈਏ।
ਹਾਂਜੀ, ਤੁਸੀਂ ਇਹ ਕਿਹਾ ਵੀ ਸੱਠ ਤੋਂ ਬਾਹਰ ਨਹੀਂ ਜਾਣਾ ਆਪਾਂ, ਮੁੱਕਰ ਨਹੀਂ ਦੇਣਾ,
ਚਲੋ ਦੋ ਸੱਠ ਦਿੰਦੇ ਆ,
ਜਾਇਜ਼ ਜਿਹਾ ਕਰ ਦਈਏ ਥੋੜਾ ਜਿਹਾ,
ਪਚਵੰਜਾ ਹਜ਼ਾਰ ਦੀ ਵਸੀ ਦੇ ਦਾਂਗੇ।
ਛੋਟ ਕਰ ਦੋਗੇ ਮੌਕੇ ਤੇ?
ਮੌਕੇ ਤੇ ਲੀਕ ਨਹੀਂ ਵੱਜੀ, ਮੌਕੇ ਤੇ ਮਾਨਤਾਨ ਪੂਰਾ ਹੋਊ।
ਠੀਕ ਆ। ਬਾਕੀ ਵੈੜ ਤੁਸੀਂ ਚੈੱਕ ਕਰ ਲਓ, ਫੇਸ ਕੁਆਲਿਟੀ ਤੇ ਦੁੱਧ ਵੀਹ ਲੀਟਰ ਵੀਰ ਦੱਸਦਾ ਕਿ ਇਹਨੇ ਚਵਾਈ ਜਾਣਾ ਵਾ, ਤੇ ਬਾਕੀ ਸੇਵਾ ਦਾ ਹੁੰਦਾ, ਜਿੰਨਾ ਕੋਈ ਪਾਲੂਗਾ ਓਨਾ ਕੋਈ ਚੋਲੂਗਾ ਜੀ।
ਹਾਂ ਹਾਂਜੀ ਹਾਂਜੀ, ਦੁੱਧ ਸੇਵਾ ਦਾ ਜੀ, ਦੁੱਧ ਸੇਵਾ ਦਾ।
ਠੀਕ ਆ ਜੀ।
ਹਾਂਜੀ, ਕੋਈ ਨਹੀਂ, ਪਚਵੰਜਾ ਦੇ ਬਾਕੀ ਕਰ ਦਾਂਗੇ ਮੌਕੇ ਤੇ, ਕਿਹੜੀ ਲੀਕ ਵੱਜੀ ਪੱਕੀ ਹੋ ਜੂ ਮੌਕੇ।
ਤੇ ਦੂਜੇ ਨੂੰ ਮੌਕੇ ਤੇ ਭਾਵੇਂ ਜਿੰਨਾ ਮਰਜ਼ੀ ਛੋਟ ਕਰਾ ਲੇ ਕੋਈ, ਕੋਈ ਗੱਲ ਨਹੀਂ, ਅਜੇ ਪਹਿਲੀ ਵੀਡੀਓ ਆ।
ਹਾਂ ਹਾਂਜੀ, ਆਹ ਪਹਿਲਣ ਵਸੀ ਜੇ, ਗੱਬਣ ਵਸੀ ਪਹਿਲਣ ਜੇ।
ਠੀਕ ਆ, ਨਾਰਾਜ਼ ਨਾ ਕਰਿਓ ਕਿਸੇ ਨੂੰ।
ਨਾ ਨਾ, ਨਾਰਾਜ਼ ਨਹੀਂ ਕਿਸੇ ਨੂੰ ਕਰਦੇ।
ਠੀਕ ਆ।
ਹਾਂ ਹਾਂਜੀ ਹਾਂਜੀ, ਵੱਡੀ ਵਜਨ ਵਾਲੀ ਜੇ, ਜਿਹਦਾ ਕੱਦ ਛੋਟਾ ਉਹ ਛੋਟਾ ਦੱਸਾਂਗੇ, ਜਿਹੜੇ ਡੰਗਰ ਦਾ।
ਇਹ ਵੀ ਜਰਸੀ ਕ੍ਰਾਸ ਹੀ ਆ, ਵੱਡੀ ਆ ਇਹ ਵੀ ਹਨਾ, ਵਜਨ ਵਾਲੀ ਆ। ਆਹ ਵੇਖੋ ਥਣ ਕਿਹੜਾ ਲੱਗਾ ਇਹਨੂੰ, ਬਹੁਤ ਹੀ ਚੰਗਾ ਥਣ ਲੱਗਾ ਵਾ, ਸੋਹਣਾ ਥਣ ਵਾ।
ਹਾਂ ਹਾਂ, ਇਹ
ਕੁਆਲਿਟੀ ਚੈੱਕ ਕਰ ਲਓ ਥਣ ਦੀ, ਮੋਟਾ ਮੋਟਾ ਥਣ। ਤੇ ਸੂਣ ਚ ਕਿੰਨੇ ਦਿਨ ਬਾਕੀ ਵੀਰ ਜੀ?
ਹਫਤਾ ਤੇ ਵੀਰ ਜੀ ਲੈ ਜਾਊਗੀ।
ਹਫਤਾ ਲੈ ਜੂਗੀ।
ਹਾਂ, ਹਫਤਾ ਅੱਠ ਦਿਨ ਲੈ ਜੇ, ਨੌ ਦਿਨ ਇੱਥੇ ਲੈ ਝੋਲੀ।
ਝੋੜੀ ਝਾੜੀ ਚੰਗੀ ਆ।
ਹਾਂਜੀ, ਬਹੁਤ ਢਿੱਲਾ ਢੁੱਲਾ ਚੰਗੀਆਂ ਵਾ, ਬਣੂ ਚੰਗੀ।
ਹਾਂਜੀ।
ਥਣ ਥੋਣੀ ਵੇਖੋ ਕਿੱਡਾ ਸੋਹਣਾ ਜਿਹਾ ਦੁੱਜਣ ਵਾਲਾ ਲੱਗਾ।
ਕਿੰਨਾ ਦੁੱਧ ਦੁੱਧ ਕਿੰਨਾ ਚਵਾਈ ਜਾਊਗੀ ਇਹ?
ਤੇ ਦੁੱਧ ਐਵੇਂ ਝੂਠ ਮਾਰਨ ਨੂੰ ਮਾਰੀ ਜਾਓ, ਇਹਨਾਂ ਚੌਵੀ ਚਵਾ ਦੇਣਾ, ਪੱਚੀ ਚਵਾ ਦੇਣਾ, ਅਠਾਰਾਂ ਵੀਹ ਕਿਲੋ ਪਹਿਲਾਂ ਡੰਗਰ ਚਵਾ ਦੇਣਾ, ਬੜੀ ਵੱਡੀ ਗੱਲ, ਬੜੀ ਵੱਡੀ ਗੱਲ ਹੁੰਦੀ।
ਬਹੁਤ ਬਹੁਤ ਪੰਦਰਾਂ ਹੀ ਚਵਾਈ ਜਾਵੇ ਬੜਾ ਵਾ ਪਹਿਲਣ ਦਾ ਜੀ।
ਬੜਾ ਇੰਨਾ ਬਹੁਤ ਚਵਾ ਦੇਣਾ ਆਪਾਂ, ਇੰਨਾ ਚਵਾ ਦੇਣਾ, ਜਦੋਂ ਪੰਦਰਾਂ ਕਿਲੋ ਮਿਣੀ ਹੈ ਨਾ ਫਿਰ ਪਤਾ ਲੱਗਦਾ ਜੇ।
ਲੀਟਰ ਮਾਰਿਆ ਪਤਾ ਲੱਗਦਾ ਵਾ ਵੀ ਕਿੱਥੇ ਕੁ ਜਾਂਦੀ ਗੱਲ।
ਉਹ ਹੈ ਨਾ ਸੱਤ ਅੱਠ ਕਿਲੋ ਜਦੋਂ ਇੱਕ ਡੰਗ ਦਾ ਦੁੱਧ ਮਿਣੀ ਤਾਂ ਫਿਰ ਪਤਾ ਲੱਗਦਾ। ਕਹਿਣ ਨੂੰ ਮੂੰਹ ਦਾ ਬੜਾ ਕੋਈ ਕਹਿ ਦਈਦਾ, ਬੜਾ ਕੋਈ ਬਣਾਉਂਦੀ ਹੈ।
ਮੂੰਹ ਨਾਲ ਤੇ ਭਾਵੇਂ ਜਿੰਨਾ ਮਰਜ਼ੀ ਕਹੀ ਜਾਈਏ। ਤੋਰੀ ਇਹਨੂੰ ਵੀ। ਆ ਵੇਖੋ ਜੀ, ਵੈੜ ਚੈੱਕ ਕਰੋ, ਬੋਦੀ ਵਾਲੀ ਵੈੜ ਆ। ਫੇਸ ਕੁਆਲਿਟੀ ਚੈੱਕ ਕਰ ਲਿਓ ਇੱਕ ਵਾਰ, ਤੁਹਾਨੂੰ ਫੇਸ ਕੋਲ ਤੋਂ ਦਿਖਾਵਾਂ ਖਿਲਾਰ ਕੇ। ਐ ਸੋਹਣੀ ਸੁਨੱਖੀ ਤੇ ਦਿਨ ਦਸ ਲੈ ਜੂਗੀ ਅਜੇ ਤੇ ਚੰਗਾ ਸੋਹਣਾ ਹਵਾਨਾ ਤਿਆਰ ਕਰੂਗੀ। ਪਹਿਲਾ ਸੂਆ ਸੂਣਾ ਇਹਨੇ। ਵੀਰ ਜੀ ਦੰਦਾਂ ਚ ਵਾ ਕਿੱਦਾਂ ਏ?
ਵੀਰ ਜੀ ਵੇਖੀ ਨਹੀਂ ਜੇ,
ਚਲੋ ਕੋਈ ਗੱਲ ਨਹੀਂ, ਉੱਧਰ ਵੇਖ ਲਿਓ।
ਛੇ ਜੇ ਕੰਨੀ ਵਾਲੇ ਰਹਿੰਦੇ ਜੇ, ਕੰਨੀ ਵਾਲੇ ਰਹਿੰਦੇ।
ਆਹ ਵੇਖੋ ਜੀ, ਛੇ ਕੰਨੀ ਵਾਲੇ ਦੰਦ ਨਿੱਕੇ ਜੇ, ਛਿੱਗੀ ਹੋ ਗਈ ਆ। ਆਹ ਵੇਖੋ, ਕਰੋ ਚੈੱਕ। ਤੇ ਥਣ ਬਹੁਤ ਹੀ ਚੰਗਾ ਲੱਗਾ ਜੀ। ਜਿੰਨੀਆਂ ਸਿਫਤਾਂ ਕਰਾਂ ਮੈਂ ਉਨੀਆਂ ਥੋੜੀਆਂ ਐਸ ਵੈੜ ਦੀਆਂ। ਸਿਫਤ ਤੇ ਯੋਗ ਆ ਵੈੜ, ਬਾਕੀ ਬਣੂਗੀ ਚੰਗੀ। ਠੀਕ ਆ, ਦਿਨ ਦਸ ਬਾਰਾਂ ਹੀ ਖਾਣੇ ਹਨਾ।
ਹਾਂਜੀ, ਇੰਨੇ ਕੁ ਜੇ।
ਫੇਸ ਕੁਆਲਿਟੀ ਇੱਕ ਨਾ ਕੋਲ ਤੋਂ ਦਿਖਾਈਏ। ਆਹ ਵੇਖੋ, ਫੇਸ ਪੂਰਾ ਸੋਹਣਾ ਵਾ, ਸੁਨੱਖੀ ਵੈੜ ਆ, ਜਰਸੀ ਜਰਸੀ ਕ੍ਰੋਸ ਲਾ ਲਓ, ਬਹੁਤ ਹੀ ਚੰਗੀ ਆ। ਤੇ ਕੱਦ ਕਾਠ ਵੀ ਸੋਹਣਾ ਵਾ।
ਮਾਰ ਦੋ
ਵੱਡੀ ਨਾ ਦਿਖਾਵਾਂਗੇ ਆਪਾਂ, ਜਿੱਡਾ ਕੱਦ ਹੋਊਗਾ ਓਡੀ ਕੀ ਦਿਖਾ ਦੇਣੀ ਆ।
ਆ। ਜਿਹੜਾ ਛੋਟਾ ਡੰਗਰ ਉਹ ਛੋਟਾ ਦੇਖ ਪੈਣਾ ਜੇ, ਜਿਹੜਾ ਪਤਾ ਵੱਡਾ ਡੰਗਰ ਉਹ ਵੱਡਾ ਦੇਖ ਹੀ ਪੈਣਾ।
ਹਾਂਜੀ ਹਾਂਜੀ ਜੀ ਜੀ ਜੀ।
ਹਾਂਜੀ,
ਤੇ ਕਿੰਨਾ ਮੁੱਲ ਕਰਦੀ ਇਹਦਾ?
ਇਹਦਾ ਹੀ ਮੁੱਲ ਤੇ ਪੈਂਹਠ ਹੀ ਜੇ।
ਤੁਸੀਂ ਆਪ ਮੁਕਰੋ ਨਾ ਉਸ ਗੱਲ ਤੋਂ ਵੀ ਸੱਠ ਤੋਂ ਬਾਹਰ ਨਹੀਂ ਖੜਨਾ, ਕੋਈ ਮੁਕਰ ਨਹੀਂ ਦੇਣਾ ਤੁਹਾਨੂੰ।
ਇਹਦਾ ਵੀ ਸੇਮ ਹੀ ਜੇ, ਇਹਦਾ ਵੀ ਕਹਿ ਦਈਏ ਕਿ ਸੱਠ ਚ ਦੋ ਛੱਡ ਦਾਂਗੇ, ਤਿੰਨ ਛੱਡ ਦਾਂ, ਇਹ ਵੀ ਪਚਵੰਜਾ ਦੀ ਦੇ ਦਾਂਗੇ, ਇਹ ਵੀ ਪਚਵੰਜਾ ਦੀ ਦੇ ਦਾਂਗੇ।
ਅੱਛਾ, ਪਚਵੰਜਾ ਦੀ। ਬਾਕੀ ਕੁਆਲਿਟੀ ਚੰਗੀ ਆ, ਛੋੜ ਕਰਾ ਲਿਓ ਜੇ ਤਾਂ ਦਿਲ ਕੀਤਾ ਜਿੰਨੀ ਕਰਾਉਣੀ ਹੋਈ।
ਹਾਂਜੀ, ਕੁਆਲਿਟੀ ਜੇ। ਹਾਂਜੀ, ਇਹ ਹਾਂਜੀ ਬਹੁਤ ਸੋਹਣਾ ਦੂਜਣ ਵਾਲਾ ਜਿੱਦਾਂ ਥਣ ਲੱਗਾ।
ਬਾਕੀ ਥਣ ਬਹੁਤ ਸੋਹਣਾ ਲੱਗਾ ਵਾ। ਜੀ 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 ਕੁਆਲਿਟੀ ਬਹੁਤ ਹੀ ਚੰਗੀ ਆ, ਬਣਨਾ ਵੀ ਸੋਹਣਾ।
ਹਾਂਜੀ,
ਤਿਆਰ ਜਿੱਦਣ ਹੋਈ ਵੈੜ ਬੋਲੂਗੀ ਮੂੰਹ ਕਿ ਮੈਂ ਹੈਗੀ ਆ। ਹੋ ਸਕਦਾ ਵੀ ਜਿੱਦਣ ਤਿਆਰ ਹੋ ਗਈ ਜੇ ਵੀਰ ਕੋ ਰਹਿ ਗਈ,
ਵੇਖਦੀ ਹੈ ਜੇ ਸੱਠ ਪੈਂਹਠ ਦੀ ਵੱਸੀ ਨਾ ਵਿਕੀ ਤੇ ਕੀ ਵਿਕਿਆ ਤਿਆਰ ਹੋਈ। ਹਾਂ, ਵੇਖਦੀ ਹੋਈ ਓਏ।
ਉਹ ਮੈਂ ਦੱਸਣ ਲੱਗਾ ਵੀ ਤਿਆਰ ਹੋ ਕੇ ਰੇਟ ਵੱਧ ਜਾਣਾ ਇਹਦਾ, ਜਿਹੜਾ ਹੁਣ ਖੱਟ ਗਿਆ ਖੱਟ ਗਿਆ।
ਹਾਂ ਹਾਂ,
ਆਹ ਵੇਖੋ ਜੀ, ਤੀਜੇ ਨੰਬਰ ਵਾਲੀ ਸੂਈ ਆ।
ਇਹ ਸੂਈ ਜੇ ਵੱਸੀ, ਇਹ ਵੀ ਸੂਈ ਜੇ, ਇਹ ਵੀ ਸੂਈ ਹੈ ਪਹਿਲਣ ਜੇ, ਪਹਿਲਣ ਸੂਈ, ਇਹ ਵੀ ਪਹਿਲਣ।
ਠੀਕ ਆ, ਇਹਦਾ ਸੂਆ ਪਹਿਲਣ, ਬੱਚਾ ਕੀ ਮਗਰ?
ਇਹਦੇ ਮਗਰ ਵੱਸਾ ਜੇ।
ਇਹ ਵੀ ਜਰਸੀ ਆ ਜਾਂਦੀ ਹੈ, ਵੱਛਾ ਹੀ ਮਗਰ ਇਹਦੇ ਆ।
ਹਾਂਜੀ ਹਾਂਜੀ,
ਠੀਕ ਆ, ਚੌਥਾ ਦਿਨ ਸੂਈ ਨੂੰ ਤੇ ਬੋਲਾ ਕਿੰਨਾ ਇਹਦੇ ਕੋਲ?
ਇਹਨੂੰ ਚੌਥਾ ਦਿਨ ਜਾਂ ਸੂਈ ਨੂੰ। ਬੋਲਾ ਇਹਦੇ ਕੋਲ ਜੇ ਗਿਆਰਾਂ ਜੇ ਬਾਰਾਂ ਜੇ ਦਸ ਕਿਲੋ ਕਹਿ ਕੇ ਦੇਣੀ।
ਦਸ ਕਿਲੋ ਜਿਹੜਾ ਚਵਾ ਦੇਣਾ, ਲੀਟਰ ਮਾਰ ਦੇਣੇ ਆ।
ਪਹਿਲੀ ਵੀਡੀਓ ਆਪਣੀ ਤੇ ਕੋਈ ਤੁਹਾਨੂੰ ਫੋਨ ਕਰਕੇ ਕਵੇ ਕਿ ਕਿਸੇ ਨੇ ਬਾਰਾਂ ਕਿਲੋ ਕਿਹਾ ਸੀ, ਹਾਂ, ਤੇ ਉਹ ਨਹੀਂ ਕਿ ਪੰਜ ਛੇ ਨਿਕਲ ਆਵੇ, ਇੰਨਾ ਨਿਕਲ ਆਵੇ, ਤੇ ਕਹਿਣਾ ਦਸ ਆ ਤੇ ਅਗਲੇ ਦੇ ਘਰ ਜਾ ਕੇ ਜਿਹੜਾ ਬਾਰਾਂ ਤੇਰਾਂ ਕਿਲੋ ਨਿਕਲੇ, ਸਵਾਦ ਤਾਂ ਆ।
ਜੀ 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 ਸਵਾਦ ਹੀ ਤਾਂ ਆਉਂਦਾ।
ਹਾਂ, ਤਾਂ ਆਪਾਂ ਦਸ ਕਿਲੋ ਹੀ ਕਹਿ ਕੇ ਦੇਣੀ।
ਠੀਕ,
ਤੇ ਬਹੁਤਾ ਤੇ ਦੁੱਧ ਅਸੀਂ ਆਨੇ ਨਹੀਂ ਆ ਕਿੰਨੇ ਨਾ, ਪੰਦਰਾਂ ਸੋਲਾਂ ਕਿਲੋ ਦੁੱਧ ਚਵਾਈ ਜਾਓ, ਆ ਇੰਨਾ ਕੁ ਚਵਾ ਸਕਦੀ ਹੈ, ਚਵਾ ਸਕਦੀ ਇੰਨਾ ਕੁ ਆਰਾਮ ਸਾਂਭ ਦੀ ਕਹਿਦੀ।
ਪੰਦਰਾਂ ਸੋਲਾਂ ਕਿਲੋ ਚਵਾ। ਜੀ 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 ਬਾਕੀ ਸਾਂਭ ਜਿੰਨੀ ਕੁ ਕਰੂਗੀ ਓਨਾ ਹੀ ਦੁੱਧ ਚਵਾਉਣਾ ਇਹਨੇ।
ਹਾਂ,
ਖੋਲੀਏ ਤੋਰੀਏ ਇਹਨੂੰ ਵੀ।
ਬਾਕੀ ਚੱਲਣ ਵਾਲੀ ਗਰਮੀ ਗੁਰਮੀ ਚ ਚੱਲਣ ਵਾਲੀ ਕ੍ਰਾਸ ਪੰਨ
ਬਾਕੀ ਇੱਕ ਚੀਜ਼ ਨੋਟ ਕਰ ਲਿਓ ਵੀ ਆ ਗਰਮੀ ਦੇ ਵਿੱਚ ਉਦਾਂ ਹੀ ਆ, ਜ਼ਿਆਦਾ ਕੋਈ ਹੈ ਨਹੀਂ, ਹਵਾ ਹਰਾ ਨਹੀਂ ਹੈਗਾ ਤੇ ਸ਼ੈੱਡ 'ਚ ਕੋਈ ਘਰਕਦੀ ਗਾਂ ਨਹੀਂ ਦਿਖੂਗੀ ਤੁਹਾਨੂੰ ਵੀ ਕੋਈ ਵੀ ਘਰਕਦੀ ਹੋਊਗੀ।
ਆਹ ਵੇਖੋ ਸੂਆ ਪਹਿਲਾ, ਦੁੱਧ ਇਸ ਟਾਈਮ ਤੇ ਦਸ ਕਿਲੋ ਤਿਆਰ ਆ। ਥਣ ਬੜੇ ਸੋਹਣੇ ਲੱਗੇ ਆ ਇਹਨੂੰ, ਕੁਆਲਿਟੀ ਚੈੱਕ ਕਰ ਲਓ।
ਚਵਾਚੂ ਇੱਕ ਨੰਬਰ ਦਾ।
ਆਹ ਵੇਖੋ ਜੀ ਜਰਸੀ, ਬਾਕੀ ਇਹਨਾਂ ਦੀ ਫੈਂਡ ਵੀ ਚੰਗੀ ਹੁੰਦੀ ਆ ਤੇ ਦੁੱਧ ਵੀ ਮੱਝਾਂ ਵਰਗਾ। ਥਣ ਵੇਖ ਲਓ ਜੀ, ਥਣ ਬੜੇ ਸੋਹਣੇ ਲੱਗੇ ਆ ਜੀ। ਆਹ ਵੇਖੋ ਥਣ ਦੀ ਕੁਆਲਿਟੀ ਚੈੱਕ ਕਰ ਲਓ, ਮੁੱਠੀ ਵਾਲੀ ਚਵਾਈ ਵਾਲਾ ਥਣ ਲੱਗਾ ਇਹਨੂੰ। ਵੀਰ ਜੀ ਥਣਾਂ 'ਚ ਕੋਈ ਵਾਧ ਘਾਟ ਨਹੀਂ ਹੈਗੀ ਜੀ?
ਨਹੀਂ ਨਹੀਂ ਵੀਰ ਜੀ, ਜਿਹਦੇ ਹੋਊਗੀ ਉਹ ਦੱਸ ਦਾਂਗੇ।
ਠੀਕ ਠੀਕ ਆ, ਸਹੀ ਆ।
ਹਾਂ, ਉਹ ਦੱਸ ਦਾਂਗੇ ਜਿਹਦੇ ਹੋਊਗੀ।
ਤੇ ਰੱਸੀ ਪਾ ਕੇ ਚਾਹੁੰਦੇ ਆ?
ਨਹੀਂ ਨਹੀਂ, ਇਦਾਂ ਹੀ ਇਦਾਂ ਹੀ, ਭਾਵੇਂ ਉਧਰੋਂ ਦੀ ਬਹਿ ਜਾਓ, ਉਧਰੋਂ ਦੀ ਬਹਿ ਜਾਓ, ਜਿੱਧਰੋਂ ਮਰਜ਼ੀ।
ਠੀਕ। ਤੇ ਮੁੱਲ ਕਿੰਨਾ ਕਰਨਾ ਆਪਾਂ ਇਹਦਾ?
ਇਹਦਾ ਮੁੱਲ ਪੰਜਾਹ ਜੇ,
ਜਾਇਜ਼ ਕਰ ਦਈਏ ਥੋੜਾ ਜਿਹਾ।
ਜਾਇਜ਼ ਤੁਸੀਂ ਦੱਸ ਦਿਓ,
ਨਹੀਂ ਜਾਇਜ਼ ਆ, ਤੁਸੀਂ ਦੱਸੋ ਜਿੱਥੇ ਕਿ ਦੇਣੀ ਆ ਆਪਾਂ ਉੱਥੇ ਕਰੋ।
ਦੋ ਛੱਡ ਦਾਂਗੇ।
ਵੀਡੀਓ ਵੀਡੀਓ ਦਾ ਮਤਲਬ ਇਹੋ ਹੀ ਆ ਕਿ ਆਪਾਂ ਫਿਕਸ ਜੇ ਰੇਟ ਹੁੰਦੇ ਆ ਤਾਂ ਮਰਜ਼ੀ ਨਾਲ ਪੰਜ ਸੌ ਛੱਡ ਦੇ, ਕੋਈ ਹਜ਼ਾਰ ਛੱਡ ਦੇ।
ਫਿਰ ਲੋਕੀ ਸੌਦੇਬਾਜ਼ੀ 'ਚ ਵੀ ਪੈ ਜਾਂਦੇ ਹੁੰਦੇ।
ਉਹ ਉਹਨਾਂ ਖਰੀਦਣਾ ਥੋੜੀ ਹੁੰਦਾ ਵਾ, ਉਹਨਾਂ ਮੇਰੇ ਵਰਗਿਆਂ ਨੇ ਸਵਾਦ ਹੀ ਲੈਣਾ ਹੁੰਦਾ ਵਾ ਵੀ ਮੈਂ ਇੰਨੇ ਲਾਤੇ।
ਦੋ ਛੱਡ ਦਾਂਗੇ ਪੰਜਾਹ ਚੋਂ, ਬਾਕੀ ਤੁਸੀਂ ਕਰਾ ਲਓ, ਤੁਸੀਂ ਦੱਸ ਦਿਓ ਭਾਈ।
ਅੜਤਾਲੀ ਹਜ਼ਾਰ ਦੀ, ਸੰਤਾਲੀ ਦੀ ਜਾਣ ਦੇ ਮੈਂ ਕਹਿੰਦਾ।
ਪੰਜਤਾਲੀ ਦੀ ਹਾਂ ਨਾ
ਚੋ ਪੰਤਾਲੀ ਚੋਂ ਭਾਵੇਂ ਸੌ ਰੁਪਈਆ ਛੋੜ ਕਰ ਦੇ ਤੇ ਭਾਵੇਂ ਕਰ ਦੇ ਦੋ ਸੌ, ਤੇ ਮੈਂ ਤਾਂ
ਸੌੜ ਕਰ ਦਾਂਗੇ, ਸੌੜ ਕਰ ਦਾਂਗੇ, ਕਰ ਦਾਂਗੇ ਪੰਜਤਾਲੀ ਦੀ। ਤੇ ਦਊ ਨਾ ਵਸੀ ਪੰਜਤਾਲੀ ਹਜ਼ਾਰ ਦੀ, ਪਹਿਲਾ ਸੂਆ ਵਾ, ਬਹੁਤਾ ਨਹੀਂ ਤੇ ਪੰਦਰਾਂ ਸੋਲਾਂ ਕਿਲੋ ਵਸੀ ਆਰਾਮ ਨਾਲ ਦੁੱਧ ਭਰੀ ਜਾਊਗੀ।
ਆਹ ਮੁੱਲ ਲੱਭਣੇ ਨਹੀਂ ਆ ਤੇ ਜਿਹੜਾ ਤੁਸੀਂ ਕਰਤਾ ਵਾ ਇਹ ਮੁੱਲ ਨਹੀਂ ਗਾ ਲੱਭਣਾ।
ਹਾਂਜੀ,
ਆਹ ਜਿਹੜੀ ਆ ਸੋਹਣੀ ਸੁਨੱਖੀ ਵੈੜ ਆ ਜਿਹੜੀ,
ਇਹ ਵੀਰ ਜੀ ਸੂਆ ਤੀਜਾ ਜੇ।
ਤੀਜਾ ਸੂਆ।
ਹਾਂਜੀ, ਤੇ ਇਹ ਵੀ ਕੱਲ ਦੀ ਸੂਈ ਜੇ, ਮਗਰ ਵੱਸੀ ਜੇ ਇਹਦੇ ਗਿੱਲ ਗਿੱਲਾ ਨਾੜੂ ਨਾਲ ਜੇ।
ਅੱਛਾ, ਇਹਦੇ ਮਗਰ ਵੱਛੀ ਬੜੀ ਸੋਹਣੀ ਆ। ਆਹ ਵੇਖੋ ਵੱਛੀ ਬਹੁਤ ਹੀ ਸੋਹਣੀ ਆ ਇਹਦੀ ਤੇ ਨਾੜੂ ਨਾਲ ਆ ਜੇ।
ਹਾਂਜੀ
ਵੱਛੀ ਗਾਂ ਨਾਲੋਂ ਵੱਛੀ ਮਹਿੰਗੀ ਵਿਕ ਜਾਣੀ ਜਦੋਂ ਤਿਆਰ ਹੋ ਗਈ ਹੈ।
ਹਾਂਜੀ ਤੇ ਇਹ ਵੀਰ ਜੀ ਆਪਾਂ ਲਿਆਂਦੀ ਸੀ ਗੱਬਣ।
ਅੱਛਾ
ਹਾਂਜੀ, ਇਹ ਹੁਣ ਇਸ ਥਾਂ ਮਗਰਲੇ ਥਾਂ ਦੀ ਤਿਲ ਨਿਕਲ ਆਈ ਜੀ,
ਅੱਛਾ, ਮਗਰਲੇ ਥਣ ਦੀ ਤਿਲ ਨਿਕਲ ਆਈ ਏ।
ਮਗਰਲੇ ਥਾਂ ਦੀ ਤਿਲ ਨਿਕਲ ਆਈ।
ਧਾਰਾਂ ਆਉਂਦੀਆਂ ਥੋੜੀਆਂ ਬਹੁਤੀਆਂ, ਪੂਛ ਪਰੇ ਕਰਿਓ ਮੜੀ ਜੀ।
ਇੱਕ ਦੋ ਧਾਰ ਆਉਂਦੀ, ਆਪਾਂ ਤਿਲ ਕਹਿ ਕੇ ਦੇਣੀ। ਕੋਈ ਥਾਂ ਦੇ ਵਿੱਚ ਨਾੜ ਨਹੀਂ, ਗਿਲਟੀ ਨਹੀਂ ਆ, ਕੁਛ ਨਹੀਂ, ਬਿਲਕੁਲ ਥਣ ਸਾਫ਼ ਆ, ਆਉਣਾ ਵੀ ਦੁੱਧ ਹੀ ਆ,
ਅੱਛਾ, ਇੱਕ ਦੋ ਕਿਸਮਤ ਚੰਗੀ ਹੋਵੇ ਤੇ ਚੱਲ ਵੀ ਸਕਦਾ।
ਚੱਲ ਵੀ ਸਕਦਾ ਵਾ। ਤੇ ਸਾਡੀ ਕਿਸਮਤ ਮਾੜੀ ਸੀ, ਅਸੀਂ ਪਾਸ ਕਰਕੇ ਚੰਗੀ ਭਲੀ ਲਿਆਏ ਤੇ ਸਾਡੇ ਨਾਲ ਹੋ ਗਿਆ
ਉਹ ਇਹ ਨਹੀਂ ਪਤਾ ਲੱਗਦਾ, ਇਹ ਰੱਬ ਦੇ ਰੰਗ ਆ, ਕਈ ਵਾਰਾਂ ਕੋਈ ਚੀਜ਼ ਨੇ ਵਾਧਾ ਦੇਣਾ ਤੇ ਕਿਸੇ ਨੇ ਘਾਟਾ ਵੀ ਪਾਉਣਾ ਵਾ।
ਤੇ ਹਾਂਜੀ ਹਾਂਜੀ, ਕਿ ਐਵੇਂ ਵਿੱਚ ਟੂਪ ਚੜਾ ਦਈਏ, ਕੋਈ ਉਹੋ ਜਿਹਾ ਗਲਤ ਕੰਮ ਕਰੀਏ, ਉਹ ਕਰਨਾ ਨਹੀਂ।
ਠੀਕ ਆ ਠੀਕ ਆ
ਘਾਟਾ ਪਾ ਜੇ ਪਾ ਜੇ ਕੋਈ ਗੱਲ ਨਹੀਂ, ਘਾਟਾ ਪਾ ਪਾ ਜੇ ਪਾ ਜੇ ਕੋਈ ਗੱਲ ਨਹੀਂ, ਉਹ ਨਹੀਂ ਆਪਾਂ ਨੂੰ ਕੋਈ ਚੱਕਰ ਤੇ, ਪਰ ਇਹ ਹੈ ਕਿ ਗਲਤ ਕੰਮ ਨਹੀਂ ਕੋਈ ਕਰਨਾ।
ਜੀ ਜੀ। ਨਹੀਂ ਘਾਟਾ ਨਹੀਂ ਪਾਉਂਦੀ, ਪੂਰੇ ਕਰੂਗੀ।
ਤਿਲ ਤਿਲ ਕੇ
ਜਿੰਨਾ ਇਹਨੇ ਦੁੱਧ ਚੋਣਾ ਵਾ, ਜੇ ਚੋ ਵੀ ਲਈ ਤੇ ਤੁਸੀਂ ਪੂਰੇ ਕਰ ਲੈਣੇ ਆ
ਹਾਂਜੀ, ਇਹ ਹੈ ਕਿ ਦੁੱਧ ਤੋਂ ਮੁੱਲ ਮੋੜ ਜੂ, ਦੁੱਧ ਤੋਂ ਮੁੱਲ ਮੋੜ ਜੂਗੀ,
ਹੈ, ਕਿਉਂ ਇਹਨੇ ਤਿਲ ਨੇ ਵੀ ਦੁੱਧ ਪੂਰਾ ਦੇ ਜਾਣਾ ਵਾ।
ਦੁੱਧ ਦੇਈ ਜਾਣਾ। ਦੁੱਧ ਚਵਾ ਬੜਾ ਸੋਹਣਾ ਲੱਗਾ, ਥਣ ਬੜਾ ਹੋਣਾ ਦੁੱਧ ਵਾਲੀ।
ਹੈ ਦੁੱਧ ਵਾਲੀ ਆ ਨਾ ਇਹ।
ਹਾਂਜੀ, ਦੁੱਧ ਵਾਲੀ
ਕਿੰਨਾ ਵਾ ਬੋਲਾ ਇਸ ਟਾਈਮ ਤੇ?
ਅੱਠ ਨੌ ਹੋ ਜੇ ਇੱਥੇ ਹੋਣਾ ਜੇ, ਅੱਠ ਨੌ ਕਿਲੋ ਹੋਣਾ ਜੇ, ਐਵੇਂ ਕਰੀਏ ਚੌਦਾਂ ਪੰਦਰਾਂ ਕਿਲੋ।
ਠੀਕ ਆ, ਅੱਠ ਨੌ ਬੋਲਾ। ਠੀਕ ਆ, ਤੋ ਤੋਰੀਏ ਇਹਨੂੰ ਵੀ। ਆਹ ਵੇਖੋ ਜੀ, ਰੰਗ ਰੁੰਗ ਚੈੱਕ ਕਰ ਲਿਓ। ਬਾਕੀ ਇਹ ਵੀ ਨਹੀਂ ਕਿ ਗਰਮੀ ਦੇ ਵਿੱਚ ਘਰਕੂਗੀ, ਘਰਕਦੀ ਨਹੀਂ ਇਹ ਵੀ ਗਰਮੀ ਮਨਾਉਣ ਵਾਲ ਜੀ, ਕ੍ਰੋਸ ਦੇ ਵਿੱਚ ਆ ਜਾਂਦੀ ਆ ਥੋੜੀ।
ਇਹ ਵੀ ਕ੍ਰਾਸ ਪਾਨੀ ਆ।
ਤੇ ਥਣ ਬਾਕੀ ਜਿਹੜੇ ਤਿੰਨ ਆ, ਬਹੁਤ ਚਾਰੇ ਥਣ ਉਹਦਾ ਸੋਹਣੇ ਆ, ਚੌਥਾ ਵੀ ਜਿਹੜਾ ਚੱਲਦਾ ਨਹੀਂ ਉਹ ਵੀ ਠੀਕ ਆ, ਵਧੀਆ ਮੁੱਠੀ ਦੀ ਚਵਾਲ ਆਈ ਆ। ਕਿਸਮਤ ਤੁਹਾਡੀ ਆਪਣੀ ਆ ਵੀ ਚੰਗਾ ਚੱਲ ਵੀ ਜਾਵੇ।
ਤੋਰ ਦੇ ਵੀਰ, ਲੰਮੀ ਤੋਰ ਦੇ, ਇੱਕ ਰਾਂ ਦਿਖਾਈਏ। ਵੈੜ ਸੋਹਣੀ ਆ, ਲੰਬਾ ਬੇਲ ਬੂਲ ਕਾਫੀ ਲੰਮੀ, ਹਵਾਨਾ ਬੜਾ ਸੋਹਣਾ ਤਿਆਰ ਕੀਤਾ ਵਾ। ਕੋਈ ਥਣ ਚੜਿਆ ਨਹੀਂਗਾ, ਉਦਾਂ ਹੀ ਰੱਬ ਵੱਲੋਂ ਕਿਤੇ ਦੁੱਧ ਘੱਟ ਆਉਣ ਡਿਆ, ਉਹਦੇ ਵਿੱਚ ਕੋਈ ਪਤਾ ਨਹੀਂਗਾ ਅਗਲੇ ਦੇ ਘਰ ਜਾ ਕੇ ਚੱਲ ਵੀ ਪਵੇ। ਆ ਜਾ ਵੀਰ। ਬਾਕੀ ਚੀਜ਼ ਦਾ ਮੁੱਲ ਜ਼ਰੂਰ ਲਾਇਓ, ਪੈਸੇ ਖਰਚ ਕੇ ਲਿਆਂਦੀਆਂ ਵਾ ਤੇ ਕੀਮਤ ਪੂਰੀ ਮਿਲੀ ਤੇ ਦੇਣੀ ਆ ਵੀਰ ਨੇ, ਤੇ ਮੁੱਲ ਬਿਲਕੁਲ ਜਾਇਜ਼ ਕਰਨ ਡਿਆ ਵਾ ਵੀਰ। ਜਿਹੜੇ ਮੁੱਲ ਵਾ ਮੁੱਲ ਲੱਭਣੇ ਵੀ ਨਹੀਂਗੇ। ਤੇ ਇੱਕ ਨਹੀਂ ਦੋ ਦੇਣੀਆਂ, ਮਗਰ ਵਛੀ ਵੀ ਬੜੀ ਸੋਹਣੀ ਆ। ਤੇ ਬਾਕੀ ਥਣ ਕਰਾਂ ਲਾਗੂ ਤੇ ਵੀ ਦਿਖਾ ਦਈਏ ਵੀ ਥਣ ਵੇਖੋ ਕਿੱਡਾ ਸੋਹਣਾ ਲੱਗਾ ਜੀ। ਆਹ ਵੇਖੋ। ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ?
ਉਦਾਂ ਦਾ ਰਿਕਾਰਡ ਬੜਾ ਦੱਸਦੇ, ਦੁੱਧ ਦਾ ਵੀਹ ਪਲੱਸ ਹੀ ਦੱਸਦੇ।
ਅੱਛਾ,
ਤੇ ਹੁਣ ਵੇਖੋ ਹੁਣ ਗਾੜੀ ਪਊਗਾ, ਥੋੜਾ ਬਹੁਤਾ ਫਰਕ ਪੈਣਾ ਹੀ ਆ ਤਿੰਨਾਂ ਥਣਾਂ 'ਚ।
ਹੋ ਹੋ ਸਕਦਾ ਵੀ ਇਹ ਹੁਣ ਪੰਦਰਾਂ ਚ ਵਾਜੇ
ਇੰਨਾ ਕੁ ਚਵਾਈ ਜਾਊਗੀ, ਏਡੀ ਗਾਂ ਵਾ, ਇੰਨਾ ਵਜਨ ਆ, ਭਾਂਡਾ ਭੁੰਡਾ ਸੋਹਣਾ, ਇੰਨਾ ਕੁ ਤੇ ਚਵਾਈ ਸਕਦੀ, ਇੰਨਾ ਕੁ ਤੇ ਚਵਾਊ ਚੌਦਾਂ ਪੰਦਰਾਂ ਕਿਲੋ ਦੇ।
ਜੀ। ਬਿਲਕੁਲ ਬਿਲਕੁਲ ਬਿਲਕੁਲ। ਇੱਕ ਥਣ ਵੱਛੇ ਨੂੰ ਛੱਡ ਕੇ ਜੇ ਦਸ ਕਿਲੋ ਵੀ ਚੋਈ ਜਾਵੇ ਤਾਂ ਉਹ ਵੀ ਬੜਾ ਵਾ।
ਨਹੀਂ, ਦਸ ਤਾਂ ਨਹੀਂ ਏਡੀ ਗਾਂ ਚਵਾਉਂਦੀ, ਚੌਦਾਂ ਪੰਦਰਾਂ ਕਿਲੋ ਦੇ ਆ ਛੱਡ ਕੇ।
ਨਹੀਂ, ਇੱਕ ਇੱਕ ਥਣ ਵੱਛੀ ਨੂੰ ਛੱਡ ਕੇ ਵੀ ਵੱਛੀ ਵੀ ਪਾਲਣੀ ਆ ਆਪਾਂ, ਵੱਛੀ ਨੂੰ ਪੰਜ ਕਿਲੋ ਦੁੱਧ ਕੀ ਆਂਦਾ ਵਾ, ਹੈ ਉਹ ਵੀ ਬਰੀਡ ਤਿਆਰ ਹੋਣੀ ਗਾ, ਉਹਨੇ ਵੀ ਵੈੜ ਬਣਨਾ ਮੁੜ ਕੇ।
ਹਾਂਜੀ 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 ਹਾਂ ਆਹੋ ਚਾਹੀਦੀ ਨਹੀਂ, ਉਹ ਵੀ ਪਾਲਣੀ ਆ ਕਿ। ਹਾਂ ਹਾਂਜੀ ਹਾਂਜੀ।
ਦੱਸੋ ਫੇ,
ਇਹ ਵੀਰ ਜੀ ਉਸ ਹਿਸਾਬ ਨਾਲ ਹੁਣ ਅਸੀਂ ਗੱਲ ਨਹੀਂ ਕਰਦੇ ਜਿਸ ਹਿਸਾਬ ਨਾਲ, ਨਹੀਂ ਨਹੀਂ, ਜੇ ਹਿਸਾਬ ਨਾਲ ਅਸੀਂ ਲਈ ਆ, ਜਿਹੜੇ ਹਿਸਾਬ ਨਾਲ ਅਸੀਂ ਲਈ ਆ।
ਸੋਚੀ ਨਾ ਜਾਓ ਤੁਸੀਂ, ਕੋਈ ਗੱਲ ਨਹੀਂ। ਹਾਂ,
ਤੇ ਇਹ ਵੀਰ ਜੀ ਹਾਂ ਨਾ ਹੁਣ ਚਾਲੀ ਹਜ਼ਾਰ ਦੀ ਦੇਣੀ ਜੀ,
ਛੋੜ ਕਰ ਦੋਗੇ?
ਕਰ ਦਾਂਗੇ, ਕੋਈ ਫੋਨ ਲਾ ਲੇ,
ਫੋਨ ਲਾ ਲੈ ਜਿਹਨੂੰ ਪਸੰਦ ਹੋਵੇ, ਬਾਕੀ ਮੁੱਲ ਪਾਵੇ ਅਠੱਤੀ ਹਜ਼ਾਰ ਚੋਂ ਮਾਣ ਮੌਕੇ ਤੇ ਛੋੜ ਕਰ ਦੂਗਾ ਵੀਰ।
ਦੋ ਹੀ ਛੱਡ ਦਾਂਗੇ, ਦੋ ਛੱਡ ਦਾਂਗੇ ਚਾਲੀ ਤੋਂ ਅਠੱਤੀ ਹਜ਼ਾਰ ਕਰ ਦਾਂਗੇ, ਕਰ ਦਾਂਗੇ।
ਮੁੱਲ ਪਾਵੇ, ਕੀਮਤ ਲਾਵੇ ਪੂਰੀ, ਮੋੜਨਾ ਕਿਸੇ ਨੂੰ ਨਹੀਂਗਾ। ਚੰਗੀ ਆ ਜੀ ਵੈੜ, ਬਾਕੀ ਤਾਜੀ ਸੂਈ ਆ ਤੇ ਜਿੰਨਾ ਕਿ ਤੁਸੀਂ ਵੰਡ ਪਾਓਗੇ ਜਾਂ ਪੱਠੇ ਪਾਓਗੇ ਉਹਨਾਂ ਕੁ ਦੁੱਧ ਦੇਈ ਜਾਣਾ ਇਹਨੇ। ਆ ਜਿਹੜੀ ਆ ਤੋਕੜ ਗੱਬਣ,
ਇਹ ਹਾਂਜੀ ਜਰਸੀ ਤੋਕੜ ਗੱਬਣ ਜੀ,
ਤੋਕੜ ਗੱਬਣ, ਕਿੰਨਾ ਦੁੱਧ ਵੀਰ ਜੀ ਇਹਦੇ ਕੋਲ?
ਇੱਕੋ ਅੱਠ ਕਿਲੋ ਦੁੱਧ ਜੀ।
ਅੱਠ ਕਿਲੋ ਦੁੱਧ।
ਹਾਂ, ਕੋਈ ਚੋਗੇ ਖੜੇ, ਦੋ ਡੰਗ ਚਾਰ ਤਿੰਨ ਡੰਗ ਚੋਗੇ ਖੜੇ, ਆਪਣੀ ਤਸੱਲੀ ਕਰਕੇ ਖੜੇ।
ਥਣ ਬੜਾ ਸੋਹਣਾ ਲੱਗਾ ਇਹਦੇ ਆ ਆ ਥਣ ਤੇ ਹਵਾਨਾ ਬਹੁਤ ਹੀ ਚੰਗਾ ਵਾ ਇਹਦਾ।
ਹਾਂ, ਆਪ ਦੀ ਤਸੱਲੀ ਕਰਕੇ ਖੜੇ, ਕੋਈ ਡੰਗਰ ਨਹੀਂ ਰੱਸੀ ਰੁੱਸੀ ਵਾਲਾ ਨਹੀਂ ਹੈਗਾ।
ਠੀਕ ਆ, ਅੱਠ ਕਿਲੋ ਦੁੱਧ, ਤਿੰਨਾਂ ਮਹੀਨਿਆਂ ਦੀ ਗੱਬਣ, ਤੋਕੜ ਗੱਬਣ ਹੈ,
ਹਾਂਜੀ, ਤਿੰਨਾਂ ਮਹੀਨਿਆਂ ਦੀ ਇਹ ਗੱਬਣ ਜੀ, ਆਪ ਦੀ ਕੋਈ ਚੈੱਕ ਕਰਾ ਕੇ ਖੜੇ। ਹਾਂ, ਆਪਣੀ ਕੋਈ ਤਸੱਲੀ ਕਰਕੇ ਖੜੇ।
ਬਾਕੀ ਪਿਓਰ ਜਰਸੀ।
ਹਾਂ, ਜਰਸੀ ਚ ਜੀ।
ਆਹ ਵੇਖੋ, ਬਰੀਡ ਚੈੱਕ ਕਰ ਲਓ, ਜਰਸੀਆਂ ਦੀ ਡਿਮਾਂਡ ਬੜੀ ਜੇ, ਤੋਕੜਾਂ ਗੱਬਣਾਂ ਦੀ ਤੇ ਹੋਰ ਜ਼ਿਆਦੀ ਆ। ਆਹ ਵੇਖੋ, ਸਭ ਤੋਂ ਪਹਿਲਾਂ ਵਿਕਣੀ ਇਹ ਹੀ ਓ।
<laughs> ਚਲੋ ਚੰਗੀ ਗੱਲ ਜੀ।
ਆਹੋ, ਤਿੰਨਾਂ ਮਹੀਨਿਆਂ ਦੀ ਗੱਬਣ, ਚੈੱਕ ਕਰੋ ਫੇਸ ਕੁਆਲਿਟੀ। ਆਹ ਵੇਖੋ, ਕੁਆਲਿਟੀ ਚੈੱਕ ਕਰ ਲਓ। ਵੀਰ ਜੀ ਸੂਆ ਕਿੰਨਵਾਂ ਇਹਦਾ?
ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਦੂਜਾ ਕਿ ਤੀਜੇ ਸੂਣੀ ਯਾਰ, ਕੀ ਗਾੜੀ ਕੋਈ ਆਪਦੀ ਸਮਝ ਕਰੇ।
ਠੀਕ ਆ,
ਉਹ ਤੇ ਆਂਦੇ ਕਿ ਦੂਜੇ ਸੂਈ ਤੀਜੇ ਸੂਣਾ, ਗਾੜੀ ਕੋਈ ਆਪਦੀ ਸਮਝ ਕਰੇ।
ਬਾਕੀ ਪੂਰੀ ਕੈਮ ਆ, ਸਾਂਭੀ ਚੰਗੀ ਆ।
ਹਾਂਜੀ ਹਾਂਜੀ, ਰਾਜੀ ਰੂ। ਹਾਂਜੀ, ਚਵਾ ਬੜਾ ਸੋਹਣਾ, ਰੱਸੀ ਰੁਸੀ ਦੀ ਨਹੀਂ ਲੋੜ, ਚਵਾ ਬੜਾ ਸੋਹਣਾ ਇੱਧਰ।
ਆਹ ਵੇਖੋ ਜੀ, ਠੀਕ ਆ, ਠੰਡੀ ਧੀਰੀ ਆ।
ਹਾਂਜੀ
ਬਾਕੀ ਇਹ ਆ ਕਿ ਪੱਠੇ ਪੁੱਠੇ ਵੀ ਚੰਗੇ ਖਾਂਦੀ ਵਿਚਾਰੀ, ਜਿੱਦਾਂ ਦੇ ਪਾ ਦੋ ਉਦਾਂ ਦੇ ਖਾਈ ਜਾਂਦੀ ਮੈਨੂੰ ਲੱਗਦਾ।
ਹਾਂਜੀ ਹਾਂਜੀ, ਹਾਂਜੀ, ਦੁੱਧ ਵੀ ਮੱਝਾਂ ਵਰਗਾ।
ਦੁੱਧ ਵੀ ਮੱਝਾਂ ਵਰਗਾ, ਫੈਂਡ ਵੀ ਚੰਗੀ।
ਤੇ ਫਿਕਰ ਫਾਕਾ ਵੀ ਕੋਈ ਨਹੀਂ, ਭਾਵੇਂ ਕੱਲੀ ਨੂੰ ਬੰਦਿਆ ਕਰਿਓ ਇਹਨੂੰ।
ਨਾ ਕੋਈ ਨਹੀਂ, ਭਲੀ ਮਾਨਸਿਆ।
ਭਲੀ ਮਾਨਸ, ਠੀਕ ਆ। ਸੱਜਰ ਨੇ ਵੀਰ ਜੀ ਦੁੱਧ ਕਿੰਨਾ ਕੁ ਚਵਾਇਆ ਨੇ?
ਅੱਛਾ, ਜਦਾਂ ਕੋਈ ਆਪ ਸਮਝ ਕਰੇ, ਅੱਜ ਕੱਲ ਲੋਕਾਂ ਨੇ ਵੀਹ ਕਿਲੋ ਦੇ ਹਰ ਇੱਕ ਹੀ ਬਣਾਇਆ ਨਾ ਹੈ, ਜ਼ਬਾਨ ਵੀਹ ਕਿਲੋ ਤੇ ਅੱਜ ਕੱਲ ਹਰ ਇੱਕ ਦਾ ਹੀ ਆ ਨਾ, ਵੀਹ ਕਿਲੋ ਤੇ ਕਿਸੇ ਦਾ ਥੱਲੇ ਹੈ ਹੀ ਨਹੀਂ ਅੱਜ।
ਜ਼ਬਾਨ ਨਾਲ ਹੀ ਕਹਿਣਾ ਵਾ। ਠੀਕ ਠੀਕ ਹੈ।
ਭਾਵੇਂ ਵਿਚਾਰੀ ਐਡੀ ਆ ਕੋਈ ਤੇ ਭਾਵੇਂ ਮੇਰੇ ਜਿੱਡੀ ਆ, ਉਹ ਹਰ ਇੱਕ ਕੋਈ ਵੀਹ ਕਿਲੋ ਹੀ ਦਿੰਦੀ ਆ, ਵੀਹ ਕਿਲੋ ਹੀ ਦਿੰਦੀਆਂ।
ਹਾਂ ਹਾਂ ਹਾਂਜੀ
ਕੋਈ ਆਪਦੀ ਸਮਝ ਕਰੇ। ਸੋਹਣੀ ਆ, ਸੋਲਾਂ ਸਤਾਰਾਂ ਕਿਲੋ ਚਵਾਇਆ ਹੋਊਗਾ।
ਹਾਂਜੀ ਹਾਂਜੀ।
ਇਹਨਾਂ ਤੋਂ ਗੱਲ ਕੀ ਸੋਲਾਂ ਸਤਾਰਾਂ ਕਿਲੋ
ਆ ਜਿਹੜੀ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਕੇ ਅੱਠ ਕਿਲੋ ਦੇਣ ਡਈ ਆ, ਤੇ ਉਹ ਸੱਜਰ ਨੇ ਤੇ ਚਵਾਇਆ ਹੀ ਹੋਣਾ ਇਹਨਾਂ ਕੁ।
ਅਜੇ ਆ ਸੋਲਾਂ ਸਤਾਰਾਂ ਚਵਾਇਆ ਹੋਊਗਾ। ਹਾਂ, ਸੋਲਾਂ ਸਤਾਰਾਂ ਕਿਲੋ ਚਵਾਇਆ ਹੋਊ।
ਇਹ ਗੱਲ ਸੋਚਣ ਵਾਲੀ ਆ, ਸੋਚ ਲਏ ਬੰਦਾ ਵੀ ਜਿਹੜੀ ਤੋਕੜ ਗੱਭਣ ਹੋ ਕੇ ਤਿੰਨਾਂ ਮਹੀਨਿਆਂ ਦੀ ਗੱਭਣ ਹੋ ਕੇ ਅੱਠ ਕਿਲੋ ਦੁੱਧ ਚੋਂਦੀ ਆ, ਵੀ ਸੱਜਰ ਨੇ ਚੰਗਾ ਹੀ ਦੁੱਧ ਚਵਾਇਆ ਹੋਊਗਾ।
ਸੋ ਹਾਂਜੀ, ਅੱਠ ਕਿਲੋ ਦੁੱਧ ਦੇਣ ਦੇਣ ਦੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਤੇ ਮੁੱਲ ਵੀਰ ਜੀ ਕਿੰਨਾ ਕਰਨਾ ਇਹਦਾ?
ਮੁੱਲ ਇਹਦਾ ਬਾਈ ਹਜ਼ਾਰ ਜੇ ਤੇ ਵੀਹ ਹਜ਼ਾਰ ਦੀ ਦੇ ਦਾਂਗੇ।
ਬੜਾ ਸੋਚ ਕੇ ਦੱਸਦੇ ਆ, ਕੀ ਗੱਲ ਕੀ ਆ।
ਨਹੀਂ, ਐਵੇਂ ਵੱਡੇ ਜੇ ਮੁੱਲ ਕਰੀਏ, ਤੀਹ ਹਜ਼ਾਰ ਜੇ ਇਹ ਪੰਜੀ ਦੀ ਦੇਣੀ ਜੇ, ਫੇਰ ਹਜ਼ਾਰ ਛੱਡ ਦਾਂਗੇ, ਚੌਵੀ ਦੀ ਦੇਣੀ।
ਠੀਕ ਆ।
ਵੀਰ ਹੋਰ ਦੋ ਹਜ਼ਾਰ ਲਾਗੋ ਮੇਰੇ ਵਰਗਾ ਕਹਿ ਦੂ ਬਾਈ ਦੀ ਦੇ ਦਾਂਗੇ, ਤੇ ਗੱਲ ਹੀ ਆਪਾਂ ਓਡੀ ਕੁ ਕਰੀਏ ਹੈ।
ਹੂੰ ਠੀਕ। ਤੇ ਵੀਹ ਚ ਮਾਨ ਕਰ ਦੋਗੇ ਮਾੜਾ ਮੋਟਾ ਕਿ ਨਹੀਂ?
ਬਾਈ ਹਜ਼ਾਰ ਮੁੱਲ ਜੇ ਕਰ ਦਾਂਗੇ, ਵੀਹ ਚ ਕਰ ਦਾਂਗੇ ਵੀਹ।
ਠੀਕ ਆ। ਥਾਣ ਥੁਣ ਵੀਰ ਜੀ ਓਕੇ ਆ?
ਓਕੇ ਓਕੇ, ਆਪਣੀ ਕੋਈ ਹਰ ਕੇ ਡੰਗਰ ਦੀ ਦੋ ਚਾਰ ਡੰਗ ਤਸੱਲੀ ਕਰਕੇ ਖੜੇ।
ਠੀਕ ਆ, ਸਹੀ।
ਹਾਂ, ਸਾਡੇ ਯਕੀਨ ਤੇ ਕੋਈ ਨਾ ਖੜੇ, ਆਪਦੀ ਤਸੱਲੀ ਕਰਕੇ ਖੜੇ।
ਠੀਕ ਆ ਠੀਕ ਆ।
ਹਾਂਜੀ, ਇਹ ਪਹਿਲਾਂ ਸੁਬਾ ਜੇ, ਪਹਿਲਾਂ ਜੀ।
ਤੇ ਆ ਗੱਭਣ ਆ ਗਈ ਪਹਿਲਣ, ਕਿੰਨਾ ਚਿਰ ਲੈ ਜੂਗੀ ਟਾਈਮ
ਇਹਨਾਂ ਦੇ ਕਹਿਣ ਦੇ ਘਰ ਵਾਲਿਆਂ ਦੇ ਕਿ ਦਸ ਤਰੀਕ ਨੂੰ ਦਿਨ ਪੂਰੇ ਹੁੰਦੇ, ਅੱਜ ਹੋਣੀ ਅਠਾਈ ਉਨੱਤੀ ਤੀਹ ਹੋ ਗਈ ਕਿ ਦਸ ਦਿਨ ਹੈਗੇ ਜੀ, ਦਸ ਦਿਨ ਹੈਗੇ।
ਦਾ? ਹਾਂਜੀ, ਤੀਹ ਤਰੀਕ ਅੱਜ, ਦਸ ਦਿਨ ਹੈਗੇ ਆ। ਤੇ ਬਾਕੀ ਥਣ ਜਿਹੜਾ ਲੱਗਾ ਬਹੁਤ ਹੀ ਚੰਗਾ ਲੱਗਾ ਇਹਨੂੰ।
ਹਾਂਜੀ, ਥਣ ਬੜਾ ਸੋਹਣਾ, ਢਿੱਲਾਂ ਢੁੱਲਾਂ ਚੰਗੀਆਂ, ਭਾਂਡਾ ਅੱਗੇ ਨੂੰ ਵੇਖੋ ਕਿੱਧਰ ਨੂੰ ਤਿਆਰ ਕਰਨ ਜੀ,
ਆਹ ਵੇਖੋ ਜੀ, ਥਣ ਦੀ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਚੈੱਕ ਕਰ ਲਓ।
ਕੱਦ ਕੁੱਦ ਵੱਡਾ ਜੀ,
ਇਹਨਾਂ ਵੈੜਾਂ ਨੂੰ ਸੰਗਰੂਰ ਵਾਲੇ, ਮਾਨਸਾ ਵਾਲੇ ਬਹੁਤ ਪਸੰਦ ਕਰਦੇ ਆ, ਜਿਹੜੀਆਂ ਇਦਾਂ ਦੀਆਂ ਕਾਲੇ ਰੰਗ ਦੀਆਂ ਹੁੰਦੀਆਂ ਵੈੜਾਂ। ਬਹੁਤ ਚੰਗੀ ਤਿਆਰ ਹੋਣਾ ਵਾ ਇਹਨੇ।
ਢਿੱਲ ਢੁੱਲ ਬੜੀ ਜੇ, ਢਿੱਲਾ ਢੁੱਲ ਤਿਆਰ ਚੰਗੀ ਹੋ ਜੂਗੀ।
ਠੀਕ ਆ।
ਆ ਝੋਲੀ ਝਾਲੀ ਚੰਗੀ,
ਹਾਂਜੀ ਹਾਂਜੀ। ਤੋਰ ਵੀਰ ਇਹਨੂੰ ਇੱਕ ਆ ਵੇਖੋ, ਕਰੋ ਚੈੱਕ। ਇਹਨੂੰ ਕੱਢ ਲਈ, ਬਾਹਰ ਹੀ ਕੱਢ ਲਾ ਭਾਵੇਂ ਇਹਨੂੰ, ਲੰਮੀ ਤੋਰ ਕੇ ਦਿਖਾਈਏ। ਕੁਆਲਿਟੀ ਚੈੱਕ ਕਰੋ, ਵੈੜ ਪੂਰੀ ਸੋਹਣੀ ਸੁਨੱਖੀ ਆ। ਆਹ ਵੇਖੋ ਜੀ, ਜਿੱਦਣ ਇਹ ਤਿਆਰ ਹੋ ਗਈ ਮੂੰਹੋਂ ਬੋਲਣਾ ਇਹਨੇ, ਐ ਹਵਾਨਾ ਸੋਹਣਾ ਤਿਆਰ ਕਰਨਾ ਵਾ। ਆਹ ਵੇਖੋ ਜੀ, ਚੱਲ ਪੁੱਤ ਚੱਲ। ਆਹ ਵੇਖੋ ਜੀ ਕੁਆਲਿਟੀ। ਆ ਜਾਓ ਵੀਰ ਜੀ।
ਕੱਦ ਕੁੱਦ ਵੱਡਾ ਜੇ।
ਹਾਂਜੀ ਹਾਂਜੀ, ਕੱਦ ਚੰਗਾ ਵਾ, ਥਾਣ ਬੜਾ ਸੋਹਣਾ ਲੱਗਾ, ਰੰਗ ਬੜਾ ਸੋਹਣਾ ਵਾ ਜੀ ਇਹਦਾ, ਕਾਲੇ ਰੰਗ ਦੀ ਆ, ਹਵਾਨੇ ਦੇ ਚਿੱਟੇ ਡਾਬੇ ਆ। ਐ ਫਸ ਜਾਣਾ ਜਦੋਂ ਇਹਨੇ ਤਿਆਰ ਹੋ ਗਈ ਨਾ, ਤੇ ਵੇਖਿਓ ਇਹ ਕੋ ਤੁਰਿਆ ਨਹੀਂ ਜਾਣਾ ਉਦੋਂ। ਦੁੱਧ ਵੀਰ ਜੀ ਕਿੰਨਾ ਕੁ ਚਵਾਈ ਜਾਊਗੀ ਇਹ
ਦੁੱਧ ਇਹਨਾਂ ਦਾ ਨਹੀਂ ਜੰਤ ਹੁੰਦਾ ਵੀ ਕ੍ਰੋਸ ਜੀਆਂ ਜਿਹੜੀਆਂ ਹੋਣ, ਇਹ ਜੇ ਚੱਡਾ ਮਾਰਦੇ ਆ ਤੇ ਕੋਈ ਅੰਤ ਬੰਨੇ ਤੋੜ ਦਿੰਦੀਆਂ ਨਹੀਂ ਚੱਡਿਆਂ ਦੇ ਬਹੁਤ ਜ਼ਿਆਦਾ।
ਜੀ?
ਤੇ ਚਵਾਈ ਜੋ ਚੌਦਾਂ ਪੰਦਰਾਂ ਕਿਲੋ ਦੀ ਚਵਾਊਗੀ ਪਹਿਲਾਂ।
ਮੁੱਲ ਕਿੰਨਾ ਕਰਨਾ ਇਹਦਾ ਜੀ?
ਮੁੱਲ ਪੰਤਾਲੀ ਹਜ਼ਾਰ ਜੀ।
ਛੋੜ ਕਰ ਦੋਗੇ?
ਚਾਲੀ ਹਜ਼ਾਰ ਦੀ ਦੇ ਦਾਂਗੇ।
ਉਹ ਚੋਂ ਹੋ ਜੂ ਛੋੜ?
ਦੋ ਛੱਡ ਦਾਂਗੇ।
ਅਠੱਤੀ ਹਜ਼ਾਰ ਦੀ। ਠੀਕ ਹੈ ਜੀ, ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ।
ਕਰ
ਪਸੰਦ ਹੋਈ ਜਿਹਨੂੰ ਫੋਨ ਕਰਿਓ ਵੀਰ ਨੂੰ, ਬਹੁਤ ਹੀ ਟੌਪ ਦੀਆਂ ਵੈੜਾਂ ਦਿਖਾਈਆਂ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ?
ਨਾ ਵੀਰ ਜੀ, ਇਹੋ ਬੇਨਤੀ ਜੇ ਕਿ ਬਾਅਦ ਚ ਲਾਮਾ ਦੇਣ ਨਾਲੋਂ ਕਿ ਇਹਦੇ ਦੁੱਧ ਘੱਟ ਨਿਕਲਿਆ, ਇਹਦਾ ਥਣ ਘੱਟ ਨਿਕਲਿਆ, ਉਹ ਆਪ ਦੀ ਆਓ, ਦੋ ਡੰਗ ਚਾਰ ਡੰਗ ਤਸੱਲੀ ਕਰਕੇ ਖੜੋ।
ਠੀਕ ਆ।
ਹਾਂਜੀ, ਉਹ ਆਪਦੀ ਤਸੱਲੀ ਕਰਕੇ ਖੜੋ, ਜਿਹੜੀ ਸੂਈ ਆ ਡੰਗਰ ਗੱਭਣ ਆ ਉਹਦੀ ਤਸੱਲੀ ਕਰਕੇ ਖੜੋ।
ਸ ਠੀਕ ਹੈ ਜੀ। ਤੇ ਆਹੀ ਟੋਟਲ ਵੀਰ ਕੋ ਛੇ ਵੈੜਾਂ ਟੌਪ ਦੀਆਂ, ਇੱਕ ਤੋਕੜ ਗੱਬਣ, ਤਿੰਨ ਤਾਜ਼ੀਆਂ ਸੂਈਆਂ, ਦੋ ਗੱਬਣਾ ਵੈੜਾਂ। ਤੇ ਆ ਕੇ ਸੂਏ ਸਵਾਏ ਡੰਗਰ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਓ। ਜਿਹੜਾ ਗੱਬਣ ਪਸ਼ੂ ਆ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ ਜੀ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ।